ਉਹ ਗੁਰਮੁਖ ਆਪ ਨਾ ਗੁਰਮੁਖ ਹੈ, ਆਪਣੇ ਨਾਮ ਮੁਤਾਬਕ ਬਿਹੇਵ ਨਹੀਂ ਕਰਦਾ। ਉਹ ਆਪ ਬੰਦਾ ਬਣਨ ਦੀ ਯਾਤਰਾ ਦੇ ਉੱਤੇ ਹੈ, ਬਟ ਉਹਨੂੰ ਕੀ ਤਕਲੀਫਾਂ ਨੇ, ਕਿਉਂ ਨਹੀਂ ਬੰਦਾ ਬਣ ਸਕਿਆ, ਉਹਦਾ ਸੁਨੇਹਾ ਹੈ। ਮਨੁੱਖ ਬਣੀਏ ਪਹਿਲਾਂ ਅਸੀਂ, ਬਟ ਅਸੀਂ ਕੁਝ ਹੋਰ ਬਣ ਜਾਂਦੇ ਹਾਂ। ਸਾਡੇ ਅੰਦਰ ਕਈ ਤਰ੍ਹਾਂ ਦੇ ਜਾਨਵਰ ਨੇ, ਉਹ ਜਾਗ ਜਾਂਦੇ ਨੇ, ਜਿਹੜੇ ਦੂਜੇ ਜਾਨਵਰਾਂ ਨਾਲੋਂ ਵੀ ਭੈੜੇ ਨੇ। ਤੇ ਜਦੋਂ ਆਪ ਸਟੇਜ ਤੇ ਬੋਲਦਾ ਹੈ, ਆਪਣੇ ਬਾਰੇ ਦੱਸਦਾ ਹੈ, ਤਾਂ ਲੋਕ ਰਿਲੇਟ ਕਰਦੇ ਆ ਕਿ ਯਾਰ ਮੇਰਾ ਚਾਚਾ, ਤਾਇਆ, ਗੁਆਂਢੀ ਇਹੋ ਜਿਹਾ, ਕਿਤੇ ਨਾ ਕਿਤੇ ਮੈਂ ਵੀ ਇਹੋ ਜਿਹਾ। ਮੰਨਦਾ ਨਹੀਂ ਬੰਦਾ ਅੰਦਰੋਂ। ਦਿੱਖ ਤੇ ਅਦਿੱਖ ਨੂੰ ਫੜਦੇ ਨਹੀਂ ਅਸੀਂ। ਮੈਨੂੰ ਵੀ ਨਾਟਕ ਤੋਂ ਬਾਅਦ ਹੁਣ ਵੀ ਕਹਿ ਦੇਣਗੇ ਵੀ ਜੇ ਕਿਤੇ ਥੋੜ੍ਹਾ ਜਿਹਾ ਕੱਦ ਹੁੰਦਾ ਤਾਂ ਫਿਰ ਬਹੁਤ ਕਮਾਲ ਸੀ, ਹਨਾ।
ਸਮਾਜ 'ਚ ਰੋਜ਼ਾਨਾ ਬਹੁਤ ਕੁਝ ਵਾਪਰਦਾ ਹੈ। ਅਸੀਂ ਆਮ ਲੋਕ ਹਾਂ, ਸਾਡਾ ਨਜ਼ਰੀਆ ਉਹਨੂੰ ਵੇਖਣ ਦਾ ਆਮ ਜਿਹਾ ਹੁੰਦਾ। ਬਹੁਤ ਸਾਰੀਆਂ ਗੱਲਾਂ ਨੂੰ ਅਸੀਂ ਅਣਗੌਲਿਆ ਕਰ ਦਿੰਦੇ ਹਾਂ ਤੇ ਸੋਸ਼ਲ ਮੀਡੀਆ ਤੇ ਰਾਤ ਨੂੰ ਰੀਲਾਂ ਵੇਖ ਕੇ ਤੇ ਉਸ ਤੋਂ ਬਾਅਦ ਸੌਂ ਜਾਂਦੇ ਹਾਂ। ਪਰ ਇੱਕ ਸਾਹਿਤਕਾਰ, ਇੱਕ ਰੰਗਕਰਮੀ ਦਾ ਨਜ਼ਰੀਆ ਆਮ ਲੋਕਾਂ ਤੋਂ ਵੱਖਰਾ ਹੁੰਦਾ ਹੈ। ਜੋ ਸਮਾਜ 'ਚ ਵਾਪਰਦਾ ਹੈ, ਉਹਨੂੰ ਆਪਣੀਆਂ ਲਿਖਤਾਂ ਦੇ ਜ਼ਰੀਏ, ਕਿਤਾਬਾਂ ਦੇ ਜ਼ਰੀਏ, ਰੰਗਮੰਚ ਦੇ ਜ਼ਰੀਏ ਹੂਬਹੂ ਲੋਕਾਂ ਦੇ ਅੱਗੇ ਪੇਸ਼ ਕਰਦਾ ਹੈ। ਬਹੁਤ ਕੁਝ ਹੁੰਦਾ ਜੋ ਸਾਨੂੰ ਰੰਗਮੰਚ ਦੇ ਜ਼ਰੀਏ ਇਹ ਪਤਾ ਲੱਗਦਾ ਹੈ ਕਿ ਆਹ ਤਾਂ ਕਿਸੇ ਦਿਨ ਅਸੀਂ ਵੀ ਵੇਖਿਆ ਸੀ, ਪਰ ਸਾਡੇ ਧਿਆਨ 'ਚ ਕਿਉਂ ਨਹੀਂ ਆਇਆ। ਬੰਦੇ ਬਣੋ ਬੰਦੇ, ਇਹ ਸ਼ਬਦ ਨਿੱਕੇ ਹੁੰਦਿਆਂ ਅਸੀਂ ਵੀ ਬਜ਼ੁਰਗਾਂ ਤੋਂ ਸੁਣਿਆ, ਜਦੋਂ ਕੋਈ ਇੱਲਤ ਕਰ ਦਿੰਦੇ, ਬਹਿਬਤ ਕਰ ਦਿੰਦੇ, ਬਾਪੂ ਹੋਣੀਂ ਕਹਿੰਦੇ, "ਬੰਦੇ ਬਣੋ ਓਏ ਬੰਦੇ, ਅੱਗੇ ਤੋਂ ਐਂ ਨਹੀਂ ਕਰਨਾ।" ਤੇ ਇਹੀ ਸੁਨੇਹਾ ਦੇਣ ਵਾਸਤੇ ਅੱਜ ਪੰਜਾਬੀ ਇੰਡਸਟਰੀ ਦੇ ਫਿਲਮਕਾਰ ਕਹਿ ਸਕਦੇ ਹਾਂ, ਕਾਮੇਡੀਅਨ ਕਹਿ ਸਕਦੇ ਹਾਂ, ਗਜ਼ਲਗੋ ਕਹਿ ਸਕਦੇ ਹਾਂ, ਆਰਟਿਸਟ, ਬਹੁਤ ਸ਼ਬਦ ਨੇ, ਮੇਰੇ ਕੋਲ ਸ਼ਬਦ ਖਤਮ ਹੋ ਜਾਣੇ ਆ। ਬਾਈ ਰਾਣਾ ਰਣਬੀਰ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਬੰਦੇ ਬਣੋ ਬੰਦੇ। ਬਾਪੂ ਜੀ ਹੋਣੀਂ ਨਿੱਕੇ ਹੁੰਦੇ ਸਾਨੂੰ ਬਹਿਬਤਾਂ ਕਰਦਿਆਂ ਨੂੰ ਝਿੜਕਦੇ ਹੁੰਦੇ ਸੀ।
ਹਾਂਜੀ ਹਾਂ, ਮੈਂ ਤਾਂ ਅੱਜ ਐਮਏ ਤੱਕ ਸੁਣਦਾ ਰਿਹਾ।
ਇਹੀ ਸੁਨੇਹਾ ਤੁਸੀਂ ਦੇਣ ਆਏ ਹੋ, ਤੇ ਜੇ ਮੈਂ ਪੁੱਛਾਂ ਵੀ ਅਸੀਂ ਤੁਹਾਨੂੰ ਬੰਦੇ ਨਹੀਂ ਲੱਗਦੇ?
ਹਾਂ, ਮੈਂ ਐਕਚੁਅਲੀ ਆਪਣੇ ਆਪ ਨੂੰ, ਮੈਨੂੰ ਕੋਈ ਕਹਿ ਦਿੰਦਾ ਵੀ ਤੁਸੀਂ ਆਏ ਹੋ, ਬਹੁਤ ਮਹਾਨ ਹੋ, ਅਕਸਰ ਜਿਵੇਂ ਅਸੀਂ ਬੜੇ ਹੁੰਦੇ ਹਾਂ, ਤਾਂ ਮੈਂ ਕਹਿੰਦਾ ਵੀ ਮੈਂ ਬੰਦਾ ਹੀ ਬਣ ਜਾਂ, ਉਹੀ ਬਹੁਤ ਹੈ। ਜੀ। ਮੈਂ ਤਾਂ ਆਪ ਬੰਦਾ ਬਣਨ ਦੀ ਕੋਸ਼ਿਸ਼ ਕਰ ਰਿਹਾ ਜੀ। ਐਕਚੁਅਲੀ ਸਾਨੂੰ ਜੋ ਗੁਰਬਾਣੀ ਦਾ ਵੀ ਸੁਨੇਹਾ ਹੈ, ਸਾਰੇ ਧਰਮਾਂ ਦਾ ਸੁਨੇਹਾ ਹੈ, ਉਹ ਇਹੀ ਹੈ ਕਿ ਮਨੁੱਖ ਬਣੀਏ ਪਹਿਲਾਂ ਅਸੀਂ, ਬਟ ਅਸੀਂ ਕੁਝ ਹੋਰ ਬਣ ਜਾਂਦੇ ਹਾਂ। ਸਾਡੇ ਅੰਦਰ ਕਈ ਤਰ੍ਹਾਂ ਦੇ ਜਾਨਵਰ ਨੇ, ਉਹ ਜਾਗ ਜਾਂਦੇ ਨੇ, ਜਿਹੜੇ ਦੂਜੇ ਜਾਨਵਰਾਂ ਨਾਲੋਂ ਵੀ ਭੈੜੇ ਨੇ। ਉਹ ਜਾਨਵਰ ਤਾਂ ਬਹੁਤ ਚੰਗੇ ਨੇ, ਉਹਨਾਂ ਵਿੱਚ ਲਾਲਚ ਨਹੀਂ ਹੈ, ਉਹਨਾਂ ਵਿੱਚ ਦੁਸ਼ਮਣੀ ਨਹੀਂ ਹੈ, ਉਹਨਾਂ ਵਿੱਚ ਈਰਖਾ ਨਹੀਂ ਹੈ, ਤੇ ਸਾਡੇ ਵਿੱਚ ਬਹੁਤ ਭਾਵਨਾਵਾਂ ਨੇ। ਸੋ ਜਿਹੜਾ ਇਹ ਕਰੈਕਟਰ ਹੈ, ਐਕਚੁਅਲੀ ਉਹ ਕਰੈਕਟਰ ਦੀ ਕਹਾਣੀ ਹੈ। ਉਹ ਆਪ ਬੰਦਾ ਨਹੀਂ ਹੈ। ਜਿਹੜਾ ਸਟੇਜ ਦੇ ਉੱਤਲਾ ਕਰੈਕਟਰ ਹੈ ਨਾ ਗੁਰਮੁਖ, ਉਹ ਗੁਰਮੁਖ ਆਪ ਨਾ ਗੁਰਮੁਖ ਹੈ, ਆਪਣੇ ਨਾਮ ਮੁਤਾਬਕ ਬਿਹੇਵ ਨਹੀਂ ਕਰਦਾ। ਉਹ ਆਪ ਬੰਦਾ ਬਣਨ ਦੀ ਯਾਤਰਾ ਦੇ ਉੱਤੇ ਹੈ, ਬਟ ਉਹਨੂੰ ਕੀ ਤਕਲੀਫਾਂ ਨੇ, ਕਿਉਂ ਨਹੀਂ ਬੰਦਾ ਬਣ ਸਕਿਆ, ਉਹਦਾ ਸੁਨੇਹਾ ਹੈ। ਤੇ ਜਦੋਂ ਆਪ ਸਟੇਜ ਤੇ ਬੋਲਦਾ ਹੈ, ਆਪਣੇ ਬਾਰੇ ਦੱਸਦਾ ਹੈ, ਤਾਂ ਲੋਕ ਰਿਲੇਟ ਕਰਦੇ ਆ ਕਿ ਯਾਰ ਮੇਰਾ ਚਾਚਾ, ਤਾਇਆ, ਗੁਆਂਢੀ ਇਹੋ ਜਿਹਾ, ਕਿਤੇ ਨਾ ਕਿਤੇ ਮੈਂ ਵੀ ਇਹੋ ਜਿਹਾ। ਮੰਨਦਾ ਨਹੀਂ ਬੰਦਾ ਅੰਦਰੋਂ, ਹੱਸਦਾ ਜਿਹਾ, ਮੁਸਕਰਾਉਂਦਾ ਜਿਹਾ, ਕੱਚਾ ਜਿਹਾ ਹੁੰਦਾ ਹੈ।
ਜੀ।
ਸਾਡੇ ਸਾਰਿਆਂ 'ਚ ਹੀ ਕਮੀਆਂ ਨੇ ਇਹਨਾਂ ਘਰਾਂ ਦੇ ਵਿੱਚ। ਸੋ ਉਹ ਗੱਲ ਹੈ ਕਿ ਅਸੀਂ ਆਪਣੇ ਆਪ ਨੂੰ ਕਹਿੰਦੇ ਰਹੀਏ ਨਾ ਬੰਦੇ ਬਣ ਜਾਈਏ, ਘੱਟੋ ਘੱਟ ਦੁਨੀਆ ਦੀ ਯਾਤਰਾ ਪੂਰੀ ਕਰਨ ਤੋਂ ਪਹਿਲਾਂ ਤਾਂ ਬੰਦੇ ਬਣ ਜਾਈਏ ਅਸੀਂ।
ਜੀ।
ਸੋ ਉਹ ਕਨਸੈਪਟ ਨੂੰ ਲੈ ਕੇ ਚੱਲੇ ਹੋਏ ਹਾਂ।
ਜਦੋਂ ਤੋਂ ਅਸੀਂ ਤੁਹਾਨੂੰ ਵੇਖਣ ਲੱਗੇ ਹਾਂ, ਕਦੇ ਰਾਂਝੇ ਦਾ ਕਿਰਦਾਰ ਹੱਸਦੇ ਹਸਾਉਂਦੇ ਰਹੋ ਦੇ ਵਿੱਚ, ਕਦੇ ਪੁਲਿਸ ਦਾ ਕਿਰਦਾਰ, ਕਦੇ ਕੋਈ ਕਿਰਦਾਰ, ਫਿਰ ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਆਏ ਤੁਸੀਂ, ਕਦੇ ਲੱਕੜ ਚੱਬ ਦਾ ਕਿਰਦਾਰ, ਬਹੁਤ ਸਾਰੇ ਕਿਰਦਾਰ, ਮੈਨੂੰ ਮਤਲਬ ਮੈਂ ਗਿਣਾ ਨਹੀਂ ਸਕਦਾ ਇੰਨੇ ਥੋੜ੍ਹੇ ਸਮੇਂ ਦੇ ਵਿੱਚ। ਉਸ ਤੋਂ ਬਾਅਦ ਹੁਣ ਦੁਬਾਰਾ ਤੁਸੀਂ ਰੰਗਮੰਚ ਦੇ ਜ਼ਰੀਏ ਖੇਤਾਂ ਦਾ ਪੁੱਤ, ਮਾਸਟਰ ਜੀ, ਬੰਦੇ ਬਣੋ ਬੰਦੇ। ਫਿਲਮਾਂ ਦਾ ਸੁਨੇਹਾ ਤੇ ਰੰਗਮੰਚ ਦਾ ਸੁਨੇਹਾ ਜਿਹੜਾ ਸਿੱਧਾ ਆਡੀਅੰਸ ਨਾਲ ਇੱਦਾਂ ਆਪਾਂ ਇੱਕ ਇੰਟਰੈਕਸ਼ਨ ਕਰਨੀ ਆ, ਕਿੰਨਾ ਕੁ ਫਰਕ ਪੈਂਦਾ?
ਦੋਨਾਂ ਦੀ ਵਿਧਾ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਔਰ ਇੱਕ ਹੈਗਾ ਕਿ ਜਿਹੜਾ ਸਿਨੇਮਾ ਹੈ ਨਾ, ਉਹ ਮੇਨ ਕਈ ਹੱਥਾਂ ਦੇ ਵਿੱਚ ਹੈ। ਉਹਦੇ ਵਿੱਚ ਡਾਇਰੈਕਟਰ ਦੇ ਹੱਥ ਦੇ ਵਿੱਚ, ਐਡੀਟਰ ਦੇ ਹੱਥ ਦੇ ਵਿੱਚ, ਪ੍ਰੋਡਿਊਸਰ ਦੇ ਹੱਥ ਦੇ ਵਿੱਚ ਕੈਂਚੀ ਹੈ। ਫਿਰ ਉਹਨਾਂ ਦਾ ਫੈਸਲਾ ਹੈ ਨਾ ਵੀ ਕਿਹੋ ਜਿਹਾ ਸਬਜੈਕਟ ਕਰਨਾ ਹੈ, ਕੀ ਨਹੀਂ ਕਰਨਾ, ਕਿਹਨੂੰ ਲੈਣਾ ਹੈ, ਕਿਹਨੂੰ ਨਹੀਂ ਲੈਣਾ, ਮੇਨ ਲੀਡ ਕੌਣ ਹੋਊਗਾ, ਕਿਹੜੀ ਗੱਲ ਅੱਗੇ ਜਾ ਸਕਦੀ ਹੈ, ਨਹੀਂ ਯਾਰ ਇਹ ਚੱਲਣਾ ਨਹੀਂ, ਆਏਂ ਨਹੀਂ ਹੋਣਾ। ਥੀਏਟਰ ਦੇ ਵਿੱਚ ਤੁਹਾਡੇ ਕੋਲ ਆਜ਼ਾਦੀ ਹੈ। ਔਰ ਹਰੇਕ ਨਵਾਂ ਸ਼ੋਅ ਇੱਕ ਨਵੇਂ ਰੂਪ ਵਿੱਚ ਜਾਂਦਾ। ਅੱਜ ਬਹੁਤ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਸ਼ਾਇਦ ਪਹਿਲਾਂ ਵਾਲੇ 11 ਸ਼ੋਆਂ ਵਿੱਚ ਨਹੀਂ ਹੋਈਆਂ।
ਜੀ।
ਸੋ ਇੱਕ ਤਾਂ ਇਹ ਮਜ਼ਾ ਹੈ। ਦੂਜਾ ਇੱਥੇ ਤੁਹਾਡਾ ਸਿੱਧਾ ਕਨੈਕਸ਼ਨ ਹੈ ਲੋਕਾਂ ਨਾਲ, ਲਾਈਵ ਕਨੈਕਸ਼ਨ ਹੈ, ਲਾਈਵ ਤੁਹਾਨੂੰ ਸਾਰੀ ਉਹਦੀ ਫੀਡਬੈਕ ਮਿਲ ਰਹੀ ਹੈ। ਔਰ ਰੰਗਮੰਚ ਦੇ ਵਿੱਚ ਇਕੱਲਾ ਇਹ ਨਹੀਂ ਕਿ ਅਸੀਂ ਨਾਅਰੇਬਾਜ਼ੀ ਕਰਨੀ ਹੈ। ਮੇਰੇ ਜਿਹੜੇ ਨਾਟਕ ਨੇ ਉਹ ਮੌਜੂਦਾ ਸਮੇਂ ਦੇ ਵਿੱਚ ਚਾਹੇ ਉਹ ਯੂਥ ਨੂੰ, ਪਰਿਵਾਰਾਂ ਨੂੰ, ਆਸੇ-ਪਾਸੇ ਨੂੰ, ਆਹ ਡਿਜੀਟਲ ਸਿਸਟਮ ਦੇ ਵਿੱਚ ਜੋ ਸਾਨੂੰ ਸਮੱਸਿਆਵਾਂ ਆ ਰਹੀਆਂ ਨੇ, ਮਾਨਸਿਕ ਸਮੱਸਿਆਵਾਂ ਨੇ, ਘਰੇਲੂ ਸਮੱਸਿਆਵਾਂ ਨੇ, ਘਰੇਲੂ ਵਾਇਲੈਂਸ ਹੈ, ਹੈ ਨਾ, ਅਸੀਂ ਅਬਿਊਜ਼ ਕਰਦੇ ਹਾਂ ਬੱਚਿਆਂ ਨੂੰ, ਵਾਈਫ ਨੂੰ, ਮਾਤਾ ਪਿਤਾ ਨੂੰ, ਖੁਦ ਅਬਿਊਜ਼ ਹੁੰਦੇ ਹਾਂ। ਸੋ ਉਹਨਾਂ ਚੀਜ਼ਾਂ ਨੂੰ ਨਿੱਕੀਆਂ ਨਿੱਕੀਆਂ ਨੂੰ ਫੜ ਕੇ ਜਿਹੜੀਆਂ ਕਿ ਲੱਗਦਾ ਕਿ ਯਾਰ ਹਾਂ ਇਹ ਘਟਨਾ ਤਾਂ ਸਾਡੇ ਆਸੇ-ਪਾਸੇ ਹੋਈ ਹੈ, ਸਾਡੇ ਘਰੇ ਵੀ ਹੋਇਆ ਸੀ, ਐਂ ਹੋਇਆ ਸੀ, ਲੋਕਾਂ ਨੂੰ ਨੋਰਮਲ ਲੱਗਦਾ, ਉਹ ਲੱਗਦਾ ਕਿ ਅਸੀਂ ਵੀ ਇਹੋ ਜਿਹੀਆਂ ਗੱਲਾਂ ਕਰਦੇ ਹਾਂ। ਪਰ ਜਦੋਂ ਉਹਨੂੰ ਨਾਟਕੀ ਰੂਪ ਵਿੱਚ ਦੇਖਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਯਾਰ ਕੁਛ ਨਾ ਕੁਛ ਮੈਸੇਜ ਲੈ ਕੇ ਜਾਂਦੇ ਆ, ਰੀਫਰੈਸ਼ ਮਾਰਦੇ ਆ, ਥੋੜ੍ਹੀ ਜਿਹੀ ਕਿਤੇ ਨਾ ਕਿਤੇ ਐਜੂਕੇਸ਼ਨ ਲੈ ਕੇ ਜਾਂਦੇ ਆ, ਹੱਸ ਕੇ ਜਾਂਦੇ ਆ, ਰਿਲੀਫ ਮਿਲਦਾ। ਸੋ ਸਿਨੇਮੇ ਦੇ ਵਿੱਚ ਜੇ ਮੈਂ ਕਹਾਂ ਕਿ ਮੈਂ ਇਹਦੀ ਫਿਲਮ ਬਣਾਉਣੀ ਹੈ, ਹੁਣ ਤੁਹਾਨੂੰ ਚਾਹੇ ਹਜ਼ਾਰਾਂ ਲੋਕ ਦੇਖ ਰਹੇ ਨੇ ਪਰ ਸਿਨੇਮੇ ਵਿੱਚ ਜਦੋਂ ਲੈ ਕੇ ਜਾਊਂਗਾ ਸ਼ਾਇਦ ਉਹਨੂੰ ਪ੍ਰੋਡਿਊਸਰ ਨਾ ਮਿਲੇ।
ਜੀ, ਜੀ।
ਹੈ ਨਾ, ਇੱਥੇ ਵੀ ਲੋਕ ਸਾਡੇ ਕੋਲੇ ਆਉਂਦੇ ਨੇ, ਪੇ ਕਰਕੇ ਦੇਖਦੇ ਆ, ਕਿਉਂਕਿ ਅਸੀਂ ਸਾਰੇ ਰੁਜ਼ਗਾਰ ਦਾ ਸਾਧਨ ਵੀ ਥੀਏਟਰ ਰੁਜ਼ਗਾਰ ਦਾ ਸਾਧਨ ਬਣ ਸਕਦਾ।
ਬਿਲਕੁਲ।
ਸੋ ਉਸ ਚੀਜ਼ ਨੂੰ ਲੈ ਕੇ ਹੈ। ਸਿਨੇਮਾ ਦੇ ਵਿੱਚ ਉਹਦੀ ਮਾਰਕੀਟਿੰਗ ਹੋਰ ਹੈ, ਇਹਦੀ ਹੋਰ ਹੈ। ਸਿਨੇਮੇ ਦੇ ਵਿੱਚ ਤੁਸੀਂ ਪੋਸਟਰ ਲਾਤਾ, ਲੋਕਾਂ ਨੇ ਆਪ ਬੁਕਿੰਗ ਕਰਾਉਣੀ ਹੈ। ਇੱਥੇ ਫਿਰ ਵੀ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਸੁਨੇਹੇ ਦੇਣੇ ਪੈਂਦੇ ਨੇ, ਬਟ ਫਿਰ ਵੀ ਲੋਕ ਆਉਂਦੇ ਹੈ। ਆਡੀਅੰਸ ਸਾਡੇ ਕੋਲੇ ਹੈਗੀ ਹੈ ਚੰਗੀਆਂ ਚੀਜ਼ਾਂ ਦੀ। ਸੋ ਸਿਨੇਮੇ ਦੇ ਵਿੱਚ ਵੀ ਮੈਸੇਜ ਆ ਰਿਹਾ ਕਿ ਲੋਕ ਸਾਨੂੰ ਦੇਖ ਰਹੇ ਨੇ, ਇੱਦਾਂ ਮਾਸਟਰ ਜੀ ਦੇਖਿਆ, ਆਹ ਨਾਟਕ ਦੇਖ ਰਹੇ ਨੇ।
ਤਾਂ ਉਹਨਾਂ ਨੂੰ ਵੀ ਹੌਲੀ ਹੌਲੀ ਗਿਆਨ ਹੋ ਰਿਹਾ ਕਿ ਯਾਰ ਇਹ ਨਹੀਂ ਕਿ ਆਹ ਚੱਲਦਾ, ਆਹ ਚੱਲਦਾ, ਆਹ ਨਹੀਂ ਚੱਲਦਾ, ਸਬਜੈਕਟ ਚੱਲਦਾ, ਸਬਜੈਕਟ ਵਿੱਚ ਤੱਤ ਹੈਗਾ, ਕੰਟੈਂਟ ਹੈਗਾ ਤਾਂ ਚੱਲੇਗਾ।
ਰੋਜ਼ਮਰਾ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਭਾਜੀ, ਆਮ ਲੋਕਾਂ ਨੂੰ ਸ਼ਾਇਦ ਉਹ ਪ੍ਰਭਾਵਿਤ ਨਾ ਕਰਨ ਔਰ ਉਹ ਛੱਡ ਦਿੰਦੇ ਆ, ਪਰ ਰੰਗਕਰਮੀ ਬਹੁਤ ਸੂਖਮ ਹੁੰਦੇ ਨੇ। ਕੋਈ ਘਟਨਾ ਇਹੋ ਜਿਹੀ ਦਿਲ ਤੇ ਲੱਗਦੀ ਆ ਤੇ ਉਸ ਤੇ ਲਿਖਣਾ ਸ਼ੁਰੂ ਕਰ ਦਿੰਦੇ ਨੇ। ਮੌਜੂਦਾ ਦੌਰ ਆ ਜੋ, ਜੇਕਰ ਇੱਕ ਰੰਗਕਰਮੀ ਦੀ ਨਜ਼ਰ ਤੋਂ ਦੇਖਾਂ, ਤੁਹਾਨੂੰ ਬਹੁਤ ਸਾਰੀਆਂ ਗੱਲਾਂ ਪ੍ਰਭਾਵਿਤ ਕਰਦੀਆਂ ਹੋਣਗੀਆਂ। ਬਤੌਰ ਰੰਗਕਰਮੀ ਰਾਣਾ ਰਣਬੀਰ ਜੀ ਕਿਵੇਂ ਵੇਖਦੇ ਨੇ?
ਦੇਖੋ, ਸਾਰਿਆਂ ਨੂੰ ਸਾਨੂੰ ਪ੍ਰਭਾਵਿਤ ਕਰਦੀਆਂ ਨੇ, ਪਰ ਜਿਵੇਂ ਤੁਸੀਂ ਪਹਿਲਾਂ ਕਿਹਾ, ਕੋਈ ਲੇਖਕ ਹੈ ਜਾਂ ਕੋਈ ਗਵੱਈਆ ਹੈ, ਕੋਈ ਕਵਿਤਾ ਲਿਖਦਾ, ਕੋਈ ਗਜ਼ਲ ਲਿਖਦਾ, ਕੋਈ ਗੀਤ ਲਿਖਦਾ, ਕੋਈ ਨਾਟਕ ਲਿਖਦਾ, ਫਿਲਮਾਂ ਵੀ ਚਾਹੇ ਅਸੀਂ ਲਿਖਦੇ ਹਾਂ, ਲੈਂਦੇ ਤਾਂ ਅਸੀਂ ਆਸੇ-ਪਾਸੇ ਤੋਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚੋਂ, ਪਰ ਥੀਏਟਰ ਦੇ ਵਿੱਚ ਬਹੁਤ ਜ਼ਿਆਦਾ ਰਿਐਲਿਟੀ ਨੂੰ ਅਸੀਂ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਹਰੇਕ ਕਿਸੇ ਨੇ ਜੰਗ ਕਿਵੇਂ ਲੜਨੀ ਹੈ, ਕਿਸੇ ਨੇ ਕਿਵੇਂ ਲੜਨੀ ਹੈ, ਕਿਸੇ ਨੇ ਰਾਜਨੀਤੀ ਕਿਵੇਂ ਕਰਨੀ ਹੈ। ਆਰਟਿਸਟ ਦੀ ਰਾਜਨੀਤੀ ਆਪਣੇ ਆਰਟ ਰਾਹੀਂ ਹੁੰਦੀ ਹੈ। ਦੂਜਾ ਉਹਦਾ ਇਹ ਕੋਸ਼ਿਸ਼ ਹੁੰਦੀ ਹੈ ਕਿ ਯਾਰ ਮੈਨੂੰ ਜੇ ਲੋਕ ਪਸੰਦ ਕਰਦੇ ਆ ਜਾਂ ਮੈਨੂੰ ਕੋਈ ਆਰਟ ਹੈਗਾ ਤਾਂ ਮੈਂ ਕੁਛ ਇਹੋ ਜਿਹੀ ਚੀਜ਼ ਕਰਾਂ, ਜਿਹੜੇ ਡੈਂਟ ਪਏ ਹੋਏ ਨੇ ਉਹ ਮੈਂ ਥੋੜ੍ਹਾ ਜਿਹਾ, ਜੇ ਮੈਂ ਪੂਰਾ ਹੱਲ ਨਹੀਂ ਦੇ ਸਕਦਾ, ਮੈਂ ਇਸ਼ਾਰਾ ਤਾਂ ਕਰ ਸਕਦਾ। ਇੱਕ ਆਰਟਿਸਟ ਦੇ ਤੌਰ 'ਤੇ ਤੁਹਾਡੀ ਮਤਲਬ ਡਿਊਟੀ ਬਣਦੀ ਹੈ। ਦੂਜਾ ਹੈ ਕਿ ਜੋ ਤੁਸੀਂ ਆਪਣੀ ਇਮਾਨਦਾਰੀ ਨਾਲ ਜੋਬ ਕਰਦੇ ਹੋ, ਤੁਸੀਂ ਆਸੇ-ਪਾਸੇ ਨੂੰ, ਤੁਹਾਨੂੰ ਕੰਨ, ਅੱਖਾਂ, ਦਿਮਾਗ ਖੋਲ੍ਹ ਕੇ ਰੱਖਣਾ ਪੈਂਦਾ ਔਰ ਨਵੀਆਂ ਸਮੱਸਿਆਵਾਂ ਬੱਚਿਆਂ ਦੀਆਂ ਕੀ ਨੇ, ਤੁਹਾਨੂੰ ਲੱਗਦਾ ਯਾਰ ਮੇਰੇ ਘਰੇ ਵੀ ਆਹ ਸਮੱਸਿਆ ਵਾ, ਇਹਦੇ ਬਾਰੇ ਗੱਲ ਹੋਣੀ ਚਾਹੀਦੀ ਹੈ ਕਿਸੇ ਪਲੇਟਫਾਰਮ 'ਤੇ, ਅੱਗੇ ਜਾਣੀ ਚਾਹੀਦੀ ਹੈ। ਸੋ ਆਰਟ ਦੇ ਵਿੱਚ ਜੇ ਕੋਈ ਸਮੱਸਿਆ ਨੂੰ ਨਹੀਂ ਫੜਦੇ, ਜੇ ਅਸੀਂ ਐਂਟਰਟੇਨਮੈਂਟ ਨਹੀਂ ਦਿੰਦੇ ਔਰ ਜੇ ਅਸੀਂ ਅੱਖ, ਕੰਨ, ਦਿਮਾਗ ਖੁੱਲ੍ਹਾ ਨਹੀਂ ਰੱਖਦੇ, ਤਾਂ ਅਸੀਂ ਨਵੀਂ ਚੀਜ਼ ਨੂੰ ਫੜ ਨਹੀਂ ਸਕਦੇ। ਸੋ ਬਹੁਤ ਅਵੇਅਰ ਰਹਿਣਾ ਪੈਂਦਾ। ਜਿਵੇਂ ਕਮੇਡੀ ਕਰਨੀ ਹੈ ਤਾਂ ਕਮੇਡੀ ਨੂੰ ਵੀ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਵਿਅੰਗ ਕਰਨਾ, ਸੁਣਨ ਵਾਲੇ ਨੂੰ ਹਾਸੀ ਵੀ ਆਵੇ। ਚਾਹੇ ਮੈਂ ਤੁਹਾਡੇ 'ਤੇ ਵਿਅੰਗ ਕਰ ਰਿਹਾ, ਤੁਸੀਂ ਹੱਸੋ ਵੀ, ਥੋੜ੍ਹਾ ਜਿਹਾ ਤੁਹਾਨੂੰ ਲੱਗੇ ਵੀ ਯਾਰ ਹਾਂ ਠੀਕ ਹੈ, ਹੈਗਾ ਤਾਂ ਇੰਨਾ ਸੱਚ ਕੌੜਾ ਨਹੀਂ ਹੋਣਾ ਚਾਹੀਦਾ ਕਿ ਉਹਨੂੰ ਗਾਲ ਵਾਂਗੂ ਲੱਗੇ, ਇੰਨਾ ਕੁ ਹੋਣਾ ਚਾਹੀਦਾ ਤਿੱਖਾ ਕਿ ਕੁਤਕਤਾਈਆਂ ਜਿਹੀਆਂ ਵੀ ਹੋਣ, ਥੋੜ੍ਹੀ ਜਿਹੀ ਚੁੰਡੀ ਜਿਹੀ ਵੀ ਵੱਢੀ ਜਾਵੇ, ਸੁਨੇਹਾ ਵੀ ਦਿੱਤਾ ਜਾਵੇ। ਸੋ ਜਿਹੜਾ ਆਰਟਿਸਟ ਆਪਣੇ ਅੱਖ, ਕੰਨ, ਦਿਮਾਗ ਖੋਲ੍ਹ ਕੇ ਨਹੀਂ ਰੱਖਦਾ ਅਤੇ ਉਹ ਆਪਣੇ ਆਰਟ ਰਾਹੀਂ ਗੱਲ ਨਹੀਂ ਕਹਿ ਸਕਦਾ। ਹਾਂ, ਕੁਛ ਮੇਰਾ ਕਿਸੇ ਇੱਕ ਧਿਰ ਨਾਲ, ਕਿਸੇ ਇੱਕ ਸੋਚ ਨਾਲ ਨਹੀਂ ਜੁੜਿਆ ਹੋਇਆ। ਮੇਰੇ ਨਾਟਕ ਸਿਰਫ ਮਨੁੱਖਤਾ ਦੀ ਸੋਚ ਨੇ, ਇੱਕ ਜ਼ਿੰਦਗੀ ਜ਼ਿੰਦਾਬਾਦ ਕਰਨ ਲਈ ਨੇ, ਇੱਕ ਬਿਹਤਰ ਇਨਸਾਨ ਬਣਾਉਣ ਲਈ ਨੇ। ਬਾਕੀ ਤੁਸੀਂ ਨਾਟਕ ਦੇਖੋਗੇ, ਆਪਾਂ ਨੂੰ ਪਤਾ ਲੱਗ ਜਾਣਾ। ਹੁਣ ਨਾਟਕ ਦਾ ਟਾਈਮ ਹੋ ਗਿਆ।
ਇੱਕ ਗੱਲ ਰਹਿ ਗਈ ਬਸ, ਉਹ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦਾ।
ਮੈਂ ਅੱਜ ਪਹਿਲੀ ਵਾਰੀ ਨਾਟਕ ਤੋਂ ਪਹਿਲਾਂ ਗੱਲ ਕਰ ਰਿਹਾ।
ਹਾਂਜੀ, ਮਾਫੀ ਚਾਹੁੰਦੇ ਹਾਂ, ਅੱਜ ਤੁਹਾਡਾ ਪ੍ਰੋਟੋਕੋਲ ਤੋੜਤਾ ਸੀ। ਇੱਕ ਜਦੋਂ ਅਸੀਂ ਨਾ ਤੁਹਾਡੀ ਅਸੀਸ ਮੂਵੀ ਦੇਖ ਕੇ ਨਿਕਲੇ, ਮੇਰੇ ਨਾਲ ਬਹੁਤ ਸਾਰੇ ਨੌਜਵਾਨ ਸੀ।
ਜੀ ਜੀ।
ਉਹ ਹੱਸ ਵੀ ਰਹੇ ਸੀ ਤੇ ਉਹ ਇਹ ਵੀ ਗੱਲ ਕਹਿ ਰਹੇ ਸੀ, ਕਹਿੰਦੇ ਯਾਰ ਗੱਲਾਂ ਤਾਂ ਹਾਸੀ ਮਜ਼ਾਕ ਵਾਲੀਆਂ ਸੀ ਪਰ ਡੂੰਘੀਆਂ ਵਾਲੀਆਂ ਸੀ, ਫਿਲਾਸਫੀ ਵਾਲੀ ਡੂੰਘੀ ਸੀ, ਹਾਸੀ 'ਚ ਕਹੀ ਆ। ਜਿਵੇਂ ਤੁਹਾਡਾ ਉਹ ਡਾਇਲੌਗ ਹੋ ਗਿਆ ਵੀ ਜੋ ਪਾਇਆ ਉਹ ਦਿਖਦਾ ਨਹੀਂ, ਜੋ ਪਾਇਆ ਨਹੀਂ ਉਹਦੇ ਬਾਰੇ ਆਖੀ ਜਾਂਦੇ ਹੋ, ਹੈ ਨਾ। ਅਸੀਸ ਫਿਲਮ ਦੇ ਸੰਦਰਭ 'ਚ ਮੇਰੇ ਉਹ ਗੱਲ ਜ਼ਿਹਨ 'ਚ ਸੀ, ਮੈਂ ਕਿਹਾ ਜਿਸ ਦਿਨ ਭਾਜੀ ਮਿਲੇ ਨਾ ਦੇਖਾਂਗੇ, ਫਿਲਾਸਫੀਕਲ ਤੁਹਾਡੇ ਡਾਇਲੌਗ ਹੁੰਦੇ ਨੇ ਪਰ ਉਹ ਹਾਸੀ ਮਜ਼ਾਕ 'ਚ ਲਪੇਟੇ ਹੁੰਦੇ ਆ।
ਹਾਂ, ਕਿਉਂਕਿ ਕੁਛ ਬਹੁਤ ਚੀਜ਼ਾਂ ਤੁਸੀਂ ਆਪ ਝੱਲੀਆਂ ਹੁੰਦੀਆਂ ਨੇ, ਬਹੁਤ ਚੀਜ਼ਾਂ ਅੱਜ ਵੀ ਦੇਖਦੇ ਹੋ, ਤੁਹਾਨੂੰ ਵੀ ਬਹੁਤ ਵਾਰ ਸਾਹਮਣਾ ਕਰਨਾ ਪਿਆ ਹੋਊਗਾ ਕਿ ਜੋ ਤੁਸੀਂ ਕਰ ਰਹੇ ਹੋ ਉਹਦੇ ਬਾਰੇ ਤੁਹਾਨੂੰ ਨਹੀਂ ਦੇਖਣਗੇ, ਪਰ ਤੁਹਾਨੂੰ ਸਲਾਹ ਜਾਂ ਟੋਕਾ ਟਾਕੀ ਉਸ ਗੱਲ ਬਾਰੇ ਹੋਊਗੀ ਜਿਹੜੀ ਨਹੀਂ ਹੈਗੀ, ਹੈ ਨਾ।
ਤੇ ਮਤਲਬ ਦਿੱਖ ਤੇ ਅਦਿੱਖ ਨੂੰ ਫੜਦੇ ਨਹੀਂ ਅਸੀਂ। ਮੈਨੂੰ ਵੀ ਨਾਟਕ ਤੋਂ ਬਾਅਦ ਹੁਣ ਵੀ ਕਹਿ ਦੇਣਗੇ ਵੀ ਜੇ ਕਿਤੇ ਥੋੜ੍ਹਾ ਜਿਹਾ ਕੱਦ ਹੁੰਦਾ ਤਾਂ ਫਿਰ ਬਹੁਤ ਕਮਾਲ ਸੀ, ਹੈ ਨਾ। ਜੇ ਤੁਸੀਂ ਕੋਈ ਚੀਜ਼ ਲਿਖਤੀ, ਉਹਨੇ ਇਹ ਨਹੀਂ ਐਪਰੀਸ਼ੀਏਟ ਕਰਨਾ ਵੀ ਆਹ ਕਿਵੇਂ ਚੰਗਾ ਥੋਟ ਹੈ ਜਾਂ ਅੱਛੀ ਲਾਈਨ ਲਿਖੀ ਹੈ ਜਾਂ ਕੁਛ ਹੋਰ ਹੈ। ਉਹਨੇ ਕਹਿਣਗੇ ਵੀ ਆਹ ਤੂੰ ਸਤਿ ਸ੍ਰੀ ਅਕਾਲ ਦੇ ਵਿੱਚ ਲੱਲਾ ਤਾਂ ਲੱਲਾ ਤਾਂ ਪਾਉਣਾ ਹੀ ਭੁੱਲ ਗਿਆ, ਹੈ ਨਾ। ਉਹਨਾਂ ਨੇ ਕੁਛ ਨਾ ਕੁਛ ਗੱਲ ਫੜ ਲੈਣੀ ਹੈ। ਉਹਨਾਂ ਨੇ ਤੁਹਾਨੂੰ ਕਹਿਣਾ ਵੀ ਆਹ ਸ਼ੁਕਰੀਏ ਨੂੰ ਤੂੰ ਗੁਜਰੀਆ ਲਿਖਤਾ। ਉਹ ਇਹ ਨਹੀਂ ਦੇਖਦੇ ਵੀ ਸਪੈਲਿੰਗ ਮਿਸਟੇਕ ਹੋ ਸਕਦੀ ਹੈ। ਸੋ ਜੋ ਨਹੀਂ ਹੈਗਾ ਉਹ ਫੜਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਹੈਗਾ ਔਰ ਜ਼ਿੰਦਗੀ ਦੀ ਪ੍ਰਾਪਤੀ ਜੋ ਹੈਗਾ ਉਹਦਾ ਸ਼ੁਕਰਾਨਾ ਕਰਕੇ, ਉਹਨੂੰ ਫੜ ਕੇ, ਉਹਨੂੰ ਪਾਲਿਸ਼ ਕਰਕੇ ਅੱਗੇ ਵਧਣ ਦੀ ਹੁੰਦੀ ਹੈ। ਜਦੋਂ ਤੁਸੀਂ ਇਸ ਤਰ੍ਹਾਂ ਅੱਗੇ ਵਧਦੇ ਹੋ, ਫਿਰ ਜਿਹੜਾ ਨਹੀਂ ਹੈਗਾ ਉਹ ਆਪਣੇ ਆਪ ਆ ਜਾਂਦਾ।
ਜੀ।
ਸੋ ਝੱਲੀਆਂ ਹੋਈਆਂ ਚੀਜ਼ਾਂ ਸੀ, ਆਸੇ-ਪਾਸੇ ਦੇਖੀਆਂ ਹੋਈਆਂ ਚੀਜ਼ਾਂ ਸੀ। ਤੁਸੀਂ ਕਹਿ ਦਿੰਦੇ ਹੋ ਇਹ ਤਾਂ ਝੱਲਾ ਯਾਰ, ਪੱਗ ਤਾਂ ਇਹਨੂੰ ਬੰਨ੍ਹਣੀ ਨਹੀਂ ਆਉਂਦੀ। ਪਰ ਉਹ ਪੱਗ ਨਹੀਂ ਬੰਨ੍ਹਣੀ ਆਉਂਦੀ, ਹੋ ਸਕਦਾ ਲੜ ਨਾ ਸਹੀ ਲੱਗੇ ਹੋਣ, ਪਰ ਜਿਹੜਾ ਪੱਗ ਦੇ ਥੱਲੇ ਸਿਰ ਹੈ, ਹੋ ਸਕਦਾ ਬਹੁਤ ਸ਼ਾਨਦਾਰ ਹੋਵੇ।
ਜੀ, ਬਹੁਤ ਸ਼ੁਕਰੀਆ ਭਾਜੀ, thank you.
Thank you, thank you, love you, thank you.